ਜਗਬਾਣੀ ਟੀਵੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਜਸਪਾਲ ਸਿੰਘ ਸੰਧੂ। ਜਲੰਧਰ ਦੇ ਵਿੱਚ ਇੱਕ ਵੱਡੀ ਰੂਹ ਕੰਬਾਊ ਵਾਰਦਾਤ ਵਾਪਰੀ ਹੈ। ਤੁਹਾਨੂੰ ਦੱਸ ਦਈਏ ਕਿ ਇੱਕ ਹੋਰ ਪ੍ਰਵਾਸੀ ਦੇ ਵੱਲੋਂ ਘਿਨਾਉਣੀ ਹਰਕਤ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਹੈ। ਤੁਹਾਨੂੰ ਦੱਸ ਦਈਏ ਕਿ ਇੱਕ ਛੋਟੀ 4 ਸਾਲ ਦੀ ਬੱਚੀ ਜਿਹੜੀ ਸਕੂਲ ਜਾ ਰਹੀ ਸੀ ਔਰ ਵਰਗਲਾ ਕੇ, ਚਾਕਲੇਟ ਦੇ ਕੇ ਤੇ ਪ੍ਰਵਾਸੀ ਜਿਹੜਾ ਆ ਉਸ ਬੱਚੀ ਨੂੰ ਆਪਣੇ ਕਮਰੇ ਦੇ ਵਿੱਚ ਲੈ ਜਾਂਦਾ ਹੈ ਔਰ ਉਸ ਦੇ ਨਾਲ ਜਬਰ ਜਨਾਹ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਇਹ ਤਾਂ ਜਦੋਂ ਮੁਹੱਲਾ ਵਾਸੀਆਂ ਨੇ ਦੇਖਿਆ ਕਿ ਇਹ ਪ੍ਰਵਾਸੀ ਜਿਹੜਾ ਆ ਇੱਕ ਛੋਟੀ ਬੱਚੀ ਨੂੰ, ਜਿਹੜੀ ਸਕੂਲ ਦੇ ਵਾਸਤੇ ਤਿਆਰ ਹੋਈ ਹੈ, ਸਕੂਲ ਦੀ ਡਰੈਸ ਪਾਈ ਹੋਈ ਹੈ, ਉਸ ਨੂੰ ਆਪਣੇ ਕਮਰੇ ਦੇ ਵਿੱਚ ਲੈ ਗਿਆ ਹੈ। ਤਾਂ ਜਦੋਂ ਮੁਹੱਲਾ ਵਾਸੀਆਂ ਨੇ ਦੇਖਿਆ ਤਾਂ ਮੌਕੇ ਤੇ ਹੀ ਇਹਦੀ ਮਨਸ਼ਾ ਦਾ ਲੋਕਾਂ ਨੂੰ ਪਤਾ ਲੱਗ ਗਿਆ ਤੇ ਉਸ ਤੋਂ ਬਾਅਦ ਲੋਕਾਂ ਨੇ ਇਸ ਦਾ ਕੁਟਾਪਾ ਚਾੜਿਆ ਮੌਕੇ ਦੇ ਉੱਪਰ ਹੀ। ਤਾਂ ਜਬਰ ਜਨਾਹ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਇਹ ਵੀ ਇੱਕ ਪ੍ਰਵਾਸੀ ਹੈ ਜਿਹੜਾ ਬਿਹਾਰ ਦਾ ਰਹਿਣ ਵਾਲਾ ਔਰ ਪਿਛਲੇ 9 ਸਾਲ ਤੋਂ ਜਲੰਧਰ ਦੇ ਵਿੱਚ ਰਹਿ ਰਿਹਾ ਸੀਗਾ ਔਰ ਇਹ ਮਜ਼ਦੂਰੀ ਦਾ ਕੰਮ ਕਰਦਾ ਹੈ। ਔਰ ਜਿਹੜੀ ਲੜਕੀ ਹੈ, 4 ਸਾਲ ਦੀ ਜਿਹੜੀ ਬੱਚੀ ਹੈ, ਉਹ ਵੀ ਇਸ ਦੀ ਪੜੋਸੀ ਹੈ, ਜਿਹੜੀ ਸਕੂਲ ਚੱਲੀ ਸੀ ਤਾਂ ਚਾਕਲੇਟ ਦੇ ਕੇ, ਵਰਗਲਾ ਕੇ ਇਹ ਪ੍ਰਵਾਸੀ ਜਿਹੜਾ ਆ ਉਸ ਨੂੰ ਕਮਰੇ ਦੇ ਵਿੱਚ ਲੈ ਜਾਂਦਾ ਹੈ ਤੇ ਉਸ ਦੇ ਨਾਲ ਜਬਰ ਜਨਾਹ ਕਰਨ ਦੀ ਕੋਸ਼ਿਸ਼ ਜਿਹੜੀ ਇਸ ਦੇ ਵੱਲੋਂ ਉਹ ਕੀਤੀ ਗਈ ਹੈ। ਇਹ ਤਾਂ ਮੌਕਾ ਰਹਿੰਦਿਆਂ ਮੁਹੱਲਾ ਵਾਸੀਆਂ ਨੇ ਇਹਨੂੰ ਦੇਖ ਲਿਆ, ਇਹਨੂੰ ਫੜ ਲਿਆ ਔਰ ਮੌਕੇ ਤੇ ਹੀ ਇਸ ਦਾ ਕੁਟਾਪਾ ਜਿਹੜਾ ਆ ਉਹ ਚਾੜਿਆ ਜਾ ਰਿਹਾ। ਮੌਕੇ ਦੀਆਂ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਪਹਿਲਾਂ ਹੀ ਅਜਿਹੀ ਰੂਹ ਕੰਬਾਊ ਵਾਰਦਾਤ ਜਿਹੜੀ ਹੈ ਉਹ ਪਹਿਲਾਂ ਹੁਸ਼ਿਆਰਪੁਰ ਦੇ ਵਿੱਚ ਵਾਪਰੀ, ਜਿੱਥੇ ਇੱਕ ਬੱਚੇ ਦੇ ਨਾਲ ਜਬਰ ਜਨਾਹ ਕੀਤਾ ਗਿਆ। ਤਾਂ ਇਹ ਲਗਾਤਾਰ ਦੂਜੀ ਵਾਰਦਾਤ ਜਿਹੜੀ ਹੈ ਉਹ ਇੱਕ ਪ੍ਰਵਾਸੀ ਦੇ ਵੱਲੋਂ ਸਾਹਮਣੇ ਆਈ ਹੈ। ਜਲੰਧਰ ਦੇ ਸੋਢਲ ਏਰੀਏ ਦੇ ਨੇੜੇ ਇਹ ਘਟਨਾ ਵਾਪਰੀ ਹੈ, ਜਿੱਥੇ ਇੱਕ ਪ੍ਰਵਾਸੀ ਮਜ਼ਦੂਰ ਦੇ ਵੱਲੋਂ 4 ਸਾਲਾ ਬੱਚੀ ਜਿਹੜੀ ਸਕੂਲ ਜਾ ਰਹੀ ਸੀ, ਉਸ ਨੂੰ ਵਰਗਲਾ ਕੇ, ਚਾਕਲੇਟ ਦੇ ਕੇ ਤੇ ਆਪਣੇ ਕਮਰੇ ਦੇ ਵਿੱਚ ਲੈ ਗਿਆ ਔਰ ਕਮਰੇ ਦੇ ਵਿੱਚ ਖੜ ਕੇ ਬੱਚੀ ਦੇ ਨਾਲ ਜਬਰ ਜਨਾਹ ਕਰਨ ਦੀ ਕੋਸ਼ਿਸ਼ ਇਸ ਦੇ ਵੱਲੋਂ ਕੀਤੀ ਗਈ ਹੈ। ਪਰ ਤੁਹਾਨੂੰ ਦੱਸ ਦਈਏ ਕਿ ਸਮਾਂ ਰਹਿੰਦਿਆਂ ਮੁਹੱਲਾ ਵਾਸੀਆਂ ਨੇ ਇਸ ਨੂੰ ਦੇਖ ਲਿਆ ਕਿ ਬੱਚੀ ਨੂੰ ਕਮਰੇ ਦੇ ਵਿੱਚ ਲੈ ਕੇ ਗਿਆ ਹੈ ਔਰ ਤੁਰੰਤ ਮੁਹੱਲਾ ਵਾਸੀ ਜਿਹੜੇ ਆ ਉਹ ਇਕੱਠੇ ਹੁੰਦੇ ਆ ਔਰ ਇਕੱਠੇ ਹੋ ਕੇ ਜਦੋਂ ਇਹਦੀ ਮਨਸ਼ਾ ਦਾ ਪਤਾ ਲੱਗਦਾ ਹੈ, ਕਿਉਂਕਿ ਇਹ ਕਿਰਾਏ ਦੇ ਉੱਪਰ ਰਹਿ ਰਿਹਾ ਸੀਗਾ, ਤਾਂ ਮੌਕੇ ਤੇ ਹੀ ਇਸ ਨੂੰ ਮੁਹੱਲਾ ਵਾਸੀਆਂ ਨੇ ਫੜ ਲਿਆ ਔਰ ਇਸ ਦਾ ਰੱਸੀਆਂ ਦੇ ਨਾਲ ਬੰਨ੍ਹ ਕੇ ਕੁਟਾਪਾ ਚਾੜਿਆ ਗਿਆ ਔਰ ਪੁਲਿਸ ਨੂੰ ਵੀ ਮੌਕੇ ਦੇ ਉੱਪਰ ਬੁਲਾਇਆ ਗਿਆ ਹੈ।
ਤਾਂ ਇਹ ਲਗਾਤਾਰ ਹੁਣ ਪ੍ਰਵਾਸੀ ਜਿਹੜੇ ਹੈ ਉਹ ਇਸ ਤਰੀਕੇ ਦੀ ਗੰਦਗੀ ਜਿਹੜੀ ਹੈ ਪੰਜਾਬ ਦੇ ਵਿੱਚ ਫੈਲਾ ਰਹੇ ਹੈ। ਸੋ ਇਹ ਦੂਜਾ ਮਾਮਲਾ ਸਾਹਮਣੇ ਆ ਚੁੱਕਿਆ ਹੈ। ਪਹਿਲਾਂ ਹੁਸ਼ਿਆਰਪੁਰ ਦੇ ਵਿੱਚ ਦਰਿੰਦਗੀ ਦੀਆਂ ਸਾਰੀਆਂ ਹੱਦਾਂ ਪਾਰ ਕੀਤੀਆਂ ਗਈਆਂ, ਉੱਥੋਂ ਰੂਹ ਕੰਬਾਊ ਵਾਰਦਾਤ ਸਾਹਮਣੇ ਆਈ ਤੇ ਹੁਣ ਦੂਜੀ ਜਿਹੜੀ ਇਹ ਵਾਰਦਾਤ ਵਾਪਰੀ ਹੈ, ਇਹ ਜਲੰਧਰ ਦੇ ਸੋਢਲ ਏਰੀਏ ਦੇ ਵਿੱਚ ਵਾਪਰੀ ਹੈ, ਜਿਨੇ ਇੱਕ ਵਾਰ ਫਿਰ ਰੂਹ ਕੰਬਾ ਕੇ ਰੱਖ ਦਿੱਤੀ ਹੈ। ਮੌਕੇ ਦੀਆਂ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਸ ਨੂੰ, ਇਹ ਪ੍ਰਵਾਸੀ ਜਿਹੜਾ ਇਸ ਨੂੰ ਫੜਿਆ ਹੋਇਆ ਮੁਹੱਲਾ ਨਿਵਾਸੀਆਂ ਨੇ ਔਰ ਇਸ ਦੀ ਛਿੱਤਰ ਪਰੇਡ ਜਿਹੜੀ ਉਹ ਕੀਤੀ ਜਾ ਰਹੀ ਹੈ। 4 ਸਾਲਾ ਬੱਚੀ ਨੂੰ ਵਰਗਲਾ ਕੇ ਇਹ ਆਪਣੇ ਕਮਰੇ ਦੇ ਵਿੱਚ ਲੈ ਗਿਆ ਤੇ ਇਸ ਦੇ ਨਾਲ ਜਬਰ ਜਨਾਹ ਕਰਨ ਦੀ ਕੋਸ਼ਿਸ਼ ਜਿਹੜੀ ਹੈ ਕਮਰੇ ਦੇ ਵਿੱਚ ਉਹ ਕੀਤੀ ਗਈ ਹੈ। ਤਾਂ ਇਹ ਮੌਕੇ ਦੀਆਂ ਤਸਵੀਰਾਂ ਨੇ। ਮੌਕੇ ਤੇ ਹੀ ਇਸ ਨੂੰ ਮੁਹੱਲਾ ਨਿਵਾਸੀਆਂ ਨੇ ਸਮਾਂ ਰਹਿੰਦਿਆਂ, ਤੁਹਾਨੂੰ ਦੱਸ ਦਈਏ ਕਿ ਕਾਬੂ ਕਰ ਲਿਆ ਔਰ ਕਾਬੂ ਕਰਨ ਤੋਂ ਬਾਅਦ ਦੇ ਵਿੱਚ ਇਸ ਦਾ ਕੁਟਾਪਾ ਜਿਹੜਾ ਉਹ ਚਾੜਿਆ ਗਿਆ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਦੋਨੋਂ ਬੱਚੇ ਜਿਹੜੇ ਆ, ਦੋਨੋਂ ਭੈਣ ਭਰਾ ਜਦੋਂ ਸਕੂਲੇ ਗਏ ਔਰ ਸਕੂਲੇ ਘਰਦਿਆਂ ਨੇ ਭੇਜੇ, ਪਰ ਜਿਹੜੀ ਬੱਚੀ ਹੈ ਉਸ ਨੂੰ ਰਸਤੇ ਦੇ ਵਿੱਚੋਂ ਹੀ ਤਕਰੀਬਨ 9 ਕੁ ਵਜੇ ਦਾ ਸਮਾਂ ਸੀਗਾ ਦੁਪਹਿਰ ਦਾ, ਦਿਨ ਦਾ, ਔਰ ਇਹ ਬੱਚੀ ਨੂੰ ਇਸਨੇ ਰਸਤੇ ਦੇ ਵਿੱਚੋਂ ਹੀ ਕੋਈ ਚਾਕਲੇਟ ਦਾ ਬਹਾਨਾ ਦੇ ਕੇ, ਕੋਈ ਪਿਆਰ ਦੇ ਨਾਲ ਫੁਸਲਾ ਲਿਆ, ਕਿਉਂਕਿ 4 ਕੁ ਸਾਲ ਦੇ ਬੱਚੇ ਨੂੰ ਕਿੰਨਾ ਕੁ ਪਤਾ ਹੁੰਦਾ ਹੈ ਕਿ ਕੀ ਸਹੀ ਹੈ ਔਰ ਕੀ ਗਲਤ ਹੈ। ਔਰ ਬੱਚੀ ਨੂੰ ਵਰਗਲਾ ਕੇ ਇਹ ਆਪਣੇ ਕਮਰੇ ਦੇ ਵਿੱਚ ਲੈ ਗਿਆ ਔਰ ਜਿਹੜਾ ਬੱਚੀ ਦਾ ਘਰ ਸੀ ਉਹ ਵੀ ਇਸ ਦੇ ਪੜੋਸ ਦੇ ਵਿੱਚ ਹੈ। ਇਹ ਕਿਰਾਏ ਤੇ ਰਹਿ ਰਿਹਾ ਹੈ ਔਰ ਕਿਰਾਏ ਤੇ ਪ੍ਰੇਮ ਨਗਰ ਦੇ ਵਿੱਚ ਜਦੋਂ ਰਹਿ ਰਿਹਾ ਤਾਂ ਜਦੋਂ ਬੱਚੀ ਦੀ ਮਾਂ ਜਿਹੜੀ ਹੈ ਉਹ ਤਕਰੀਬਨ 11-12 ਕੁ ਵਜੇ ਜਦੋਂ ਬੱਚੀ ਨੂੰ ਸਕੂਲ ਦੇ ਵਿੱਚੋਂ ਲੈਣ ਗਈ ਤਾਂ ਦੇਖਿਆ ਕਿ ਬੱਚੀ ਸਕੂਲ ਦੇ ਵਿੱਚ ਨਹੀਂ ਸੀਗੀ। ਤਾਂ ਉਸ ਤੋਂ ਬਾਅਦ ਜਦੋਂ ਪਤਾ ਲੱਗਿਆ ਤਾਂ ਮੁਹੱਲਾ ਵਾਸੀਆਂ ਨੇ ਵੇਖਿਆ ਕਿ ਇਹ ਜਿਹੜਾ ਪ੍ਰਵਾਸੀ ਹੈ ਇਹ ਉਸ ਬੱਚੀ ਨੂੰ ਆਪਣੇ ਕਮਰੇ ਦੇ ਵਿੱਚ ਲੈ ਗਿਆ। ਤਾਂ ਜਦੋਂ ਲੋਕਾਂ ਨੇ ਦੇਖਿਆ ਔਰ ਲੋਕ ਵੀ ਇਕੱਠੇ ਹੋ ਗਏ ਸਾਰੇ ਮੁਹੱਲਾ ਨਿਵਾਸੀ, ਤਾਂ ਇਸ ਨੂੰ ਮੌਕੇ ਦੇ ਉੱਪਰ ਫੜਿਆ ਤਾਂ ਇਸ ਦਾ ਕੁਟਾਪਾ ਜਿਹੜਾ ਆ ਉਹ ਚਾੜਿਆ ਗਿਆ ਹੈ। ਤਾਂ ਇਹ ਤਸਵੀਰਾਂ ਦਿਖਾ ਰਹੇ ਹਾਂ। ਹਾਲਾਂਕਿ ਪੁਲਿਸ ਦਾ ਵੀ ਕਹਿਣਾ ਹੈ ਕਿ ਇਸ ਦੇ ਵੱਲੋਂ ਜਬਰ ਜਨਾਹ ਕਰਨ ਦੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਗਈ ਹੈ। ਤਾਂ ਮੇਰੇ ਨਾਲ ਡਿਵੀਜ਼ਨ ਨੰਬਰ 8 ਦੇ SHO Rajwinder Singh ਜੁੜ ਚੁੱਕੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਆ, ਇਸ ਮਾਮਲੇ ਦੇ ਉੱਪਰ ਵਧੇਰੀ ਜਾਣਕਾਰੀ ਲੈਂਦੇ ਆ। ਤਾਂ SHO ਸਾਹਿਬ, ਇਹ ਪੂਰਾ ਮਾਮਲਾ ਕੀ ਹੈ? ਇੱਕ ਪ੍ਰਵਾਸੀ ਦੇ ਵੱਲੋਂ ਕਿਸ ਤਰੀਕੇ ਦੀ ਇਹ ਹਰਕਤ ਕੀਤੀ ਗਈ, ਇਹਦੇ ਬਾਰੇ ਜਾਣਕਾਰੀ ਜ਼ਰੂਰ ਦਿਓ।
ਹਾਂਜੀ, ਇੱਕ ਬੱਚੀ ਸੀ 4 ਸਾਲ ਦੀ। ਇਹ ਪ੍ਰੀਤਨਗਰ ਰਹਿੰਦੇ ਸੀ ਤੇ ਉੱਥੇ ਪ੍ਰਵਾਸੀ ਦੁਆਰਾ ਉਹਦੇ ਨਾਲ ਜਬਰ ਜਨਾਹ ਕਰਨ ਦੀ ਕੋਸ਼ਿਸ਼ ਕੀਤੀ ਗਈ। 112 ਤੇ ਕਾਲ ਆਇਆ, ਕਾਲ ਤੇ ਇਮੀਡੀਏਟਲੀ ਮੇਰੇ ਥਾਣੇਦਾਰ ਸਾਹਿਬ, ਜਿਹੜੇ ਮੇਰੇ ਡਿਊਟੀ ਅਫਸਰ, ਮੌਕੇ ਤੇ ਪਹੁੰਚੇ।
ਜੀ।
ਤਦ ਤੱਕ ਲੋਕਾਂ ਨੇ ਉਹਨੂੰ ਫੜ ਕੇ ਰੱਖਿਆ ਹੋਇਆ ਸੀ ਤੇ ਮੈਂ ਉਸ ਸਮੇਂ ਕੋਰਟ 'ਚ ਸੀ, ਐਨਡੀਪੀਐਸ ਦੀ ਐਵੀਡੈਂਸ ਸੀ ਮੇਰੀ। ਤੇ ਉੱਥੋਂ ਮੈਂ ਵੀ ਰਸ਼ ਕਰਕੇ ਆ ਗਿਆ ਮੌਕੇ ਤੇ। ਮੌਕੇ ਤੇ ਇਸ ਬੰਦੇ ਨੂੰ ਫੜਿਆ, ਪੁੱਛਗਿੱਛ ਕੀਤੀ ਤੇ ਇਸ ਬੰਦੇ ਦਾ ਨਾਮ ਵਿਜੇ ਹੈ, ਲੈਂਟਰ ਪਾਉਣ ਦਾ ਇਹ ਕੰਮ ਕਰਦਾ।
ਠੀਕ ਹੈ।
ਤੇ ਉਸੇ ਮਹੱਲੇ ਰਹਿੰਦਾ। ਤੇ ਇਹ ਜਿਹੜੀ ਬੱਚੀ ਹੈ, ਇਸ ਦੀ ਬੱਚੀ ਦੀ ਸਹੇਲੀ ਸੀ, ਛੋਟੀਆਂ ਦੋ ਬੱਚੀਆਂ, ਮਤਲਬ ਇਹਦੀ ਸਹੇਲੀ, ਇਕੱਠੇ ਸਕੂਲ ਆਉਂਦੇ ਸੀ।
ਜੀ।
ਅੱਜ ਇਹ ਸਕੂਲ ਤੋਂ ਜਦੋਂ ਆਈ ਬੱਚੀ, ਜਦੋਂ ਸਕੂਲ ਤੇ ਜਾਣਾ ਸੀ, ਉਦੋਂ ਇਹਨੂੰ ਕੁਛ ਉਹਦੇ ਨਾਲ ਜਬਰ ਜਨਾਹ ਕਰਨ ਦੀ ਕੋਸ਼ਿਸ਼ ਕੀਤੀ ਤੇ ਉੱਥੇ ਲੋਕਾਂ ਨੇ ਫੜ ਕੇ ਇਹਨੂੰ ਫਿਰ ਇਹਦਾ ਚੰਗੀ ਤਰ੍ਹਾਂ ਇਹਦਾ ਜੋ ਤਸੱਲੀ ਕਰਾਈ ਲੋਕਾਂ ਨੇ ਉਹਦੀ ਤੇ ਇਮੀਡੀਏਟਲੀ 112 ਦੇ।
ਐਸਐਚਓ ਸਾਹਿਬ, ਇਹ ਬੱਚੀ ਜਦੋਂ ਸਕੂਲ ਜਾਂਦੀ ਹੈ ਤਾਂ ਬੱਚੀ ਨੂੰ ਵਰਗਲਾ ਕੇ ਕੋਈ ਚਾਕਲੇਟ ਦੇ ਕੇ ਤੇ ਆਪਣੇ ਕਮਰੇ ਦੇ ਵਿੱਚ ਲੈ ਜਾਂਦਾ, ਇਹ ਵੀ ਗੱਲ ਸਾਹਮਣੇ ਆ ਰਹੀ ਹੈ ਕਿ ਆਪਣੇ ਕਮਰੇ ਤੱਕ ਲੈ ਗਿਆ ਸੀਗਾ ਇਹ।
ਹਾਂ, ਕੁਛ ਦੇ ਕੇ, ਕੁਛ ਲੜਕੀ ਨੂੰ ਕੁਛ ਕਰਕੇ ਨਾ, ਕੁਛ ਟੌਫੀ ਚਾਕਲੇਟ ਟਾਈਪ ਕੁਛ ਕਰਕੇ, ਗੱਲ ਕਰਕੇ ਉਹਦੇ ਨਾਲ ਤੇ ਲੜਕੀ ਨੂੰ ਆਪਣੇ ਕਮਰੇ 'ਚ ਲੈ ਜਾਂਦਾ, ਉੱਥੇ ਲੜਕੀ ਦੇ ਨਾਲ ਜਬਰ ਜਨਾਹ ਕਰਨ ਦੀ ਕੋਸ਼ਿਸ਼ ਕਰਦਾ।
ਤੇ ਕੋਈ ਐਸੀ ਵਾਰਦਾਤ ਹੋਈ ਤਾਂ ਨਹੀਂ ਹੈ, ਕੋਈ ਐਵੀਡੈਂਸ ਤਾਂ ਨਹੀਂ ਮਿਲਿਆ ਅਜੇ?
ਨਹੀਂ, ਅਜੇ ਦੇਖੋ, ਸਾਰਾ ਮੈਟਰ ਅੰਡਰ ਇਨਵੈਸਟੀਗੇਸ਼ਨ ਹੈ, ਮੈਡੀਕਲ ਕਰਵਾ ਰਹੇ ਆ ਬੱਚੀ ਦਾ।
ਠੀਕ ਹੈ
ਮੈਡੀਕਲ ਤੋਂ ਬਾਅਦ ਹੀ ਆਪਾਂ ਸਿੱਧ ਕਰਵਾ, ਵੈਸੇ ਆਪਾਂ FIR launch ਕਰ ਰਹੇ ਹਾਂ ਬਣਦੀ ਧਾਰਾ ਦੇ ਵਿੱਚ।
ਜੀ। ਤਾਂ ਐਸਐਚਓ ਸਾਹਿਬ, ਇਹ ਵੀ ਜਾਣਕਾਰੀ ਦੇ ਵਿੱਚ ਵਾਧਾ ਕਰਿਓ ਜਿਹੜੇ ਦਰਸ਼ਕ ਵੀ ਦੇਖ ਰਹੇ ਨੇ ਕਿ ਇਹ ਜਿਹੜਾ ਮੁਲਜ਼ਮ ਹੈ ਜਿਸ ਨੂੰ ਤੁਸੀਂ ਹੁਣ ਹਿਰਾਸਤ ਦੇ ਵਿੱਚ ਲੈ ਲਿਆ, ਇਹਦਾ ਪੂਰਾ ਨਾਮ ਕੀ ਹੈ, ਇਹ ਬੈਕਗ੍ਰਾਉਂਡ ਤੋਂ ਕਿੱਥੋਂ ਦਾ ਰਹਿਣ ਵਾਲਾ ਹੈ ਔਰ ਪੰਜਾਬ ਦੇ ਵਿੱਚ ਕਿੰਨੇ ਚਿਰ ਤੋਂ ਰਹਿ ਰਿਹਾ ਹੈ?
ਹਾਂਜੀ। ਪੰਜਾਬ ਵਿੱਚ 9-10 ਸਾਲ ਤੋਂ ਰਹਿ ਰਿਹਾ। ਇਹਦਾ ਪੂਰਾ ਨਾਮ ਵਿਜੇ ਕੁਮਾਰ ਸਨ ਆਫ ਸੰਤਰਾਮ ਹੈ, ਯੂਪੀ ਦਾ ਰਹਿਣ ਵਾਲਾ ਤੇ ਪਿਛਲੇ 9-10 ਸਾਲ ਤੋਂ ਪੰਜਾਬ 'ਚ ਰਹਿ ਰਹੇ। ਬੱਚੇ ਵੀ ਇਹਦੇ ਇੱਥੇ ਹੀ ਆ। ਬੜਾ ਸ਼ਰਾਬੀ ਕਿਸਮ ਦਾ ਬੰਦਾ ਹੈਗਾ ਇਹ, ਜੋ ਮੁਹੱਲੇ ਮਹੱਲੇ ਦਾ।
ਕੋਈ ਪਹਿਲਾਂ ਵੀ ਇਸ ਦੇ ਉੱਪਰ ਕੋਈ ਮਾਮਲਾ ਦਰਜ ਹੈਗਾ, ਕੋਈ ਨਸ਼ੇ ਦਾ ਜਾਂ ਐਸੀ ਛੇੜਖਾਨੀ ਦਾ?
ਨਹੀਂ, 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 ਕੋਈ ਏਦਾਂ ਦਾ ਮਾਮਲਾ ਦਰਜ ਨਹੀਂ। ਲੈਂਟਰ ਪਾਉਣ ਦਾ ਕੰਮ ਕਰਦਾ, ਲੇਬਰ ਦਾ ਕੰਮ ਕਰਦਾ ਹੈ।
ਤਾਂ ਜਿਸ ਬੱਚੀ ਦੇ ਨਾਲ ਇਹਨੇ ਇਸ ਹਰਕਤ ਨੂੰ ਅੰਜਾਮ ਦਿੱਤਾ ਹੈ, ਉਹ ਬੱਚੀ ਪੜੋਸੀ ਸੀਗੇ ਇਹਦੀ, ਆਪਸ ਦੇ ਵਿੱਚ ਜਾਣਦੇ ਸੀਗੇ ਪਰਿਵਾਰਕ ਇੱਕ ਦੂਜੇ ਨੂੰ?
ਹਾਂਜੀ, ਆਸ-ਪਾਸ ਦੇ ਹੀ, ਆਸ ਮਹੱਲੇ ਦੇ ਰਹਿਣ ਵਾਲੇ।
ਠੀਕ ਹੈ। ਤਾਂ ਹੁਣ ਅਗਲੀ ਕਾਰਵਾਈ ਕੀ ਕੀਤੀ ਜਾ ਰਹੀ ਹੈ?
ਹਾਂਜੀ।
ਸਟੇਟਮੈਂਟ ਪਰਿਵਾਰ ਦੀ record ਕਰ ਲਈ ਹੈ?
FIR launch, ਹਾਂ, ਬਿਲਕੁਲ ਕਰ ਰਹੇ ਆ। ਲੜਕੀ ਮੇਰੀ ਇੱਕ ਸਬ ਇੰਸਪੈਕਟਰ ਬਿਆਨ ਲਿਖ ਰਹੀ ਹੈ ਤੇ ਉਹ ਬਿਆਨ ਦੇ ਕੇ ਉਸ ਤੋਂ ਬਾਅਦ ਆਪਾਂ FIR launch ਕਰ ਰਹੇ ਹਾਂ ਤੇ ਸਖਤ ਤੋਂ ਸਖਤ ਧਾਰਾ ਦੇ ਵਿੱਚ ਪਰਚਾ ਦੇਵਾਂਗੇ।
ਜੀ।
ਠੀਕ ਹੈ ਜੀ, ਠੀਕ ਹੈ। ਬਹੁਤ ਬਹੁਤ ਧੰਨਵਾਦ SHO ਸਾਹਿਬ। ਤਾਂ ਤੁਸੀਂ ਸੁਣਿਆ ਕਿ ਪੂਰੀ ਜਾਣਕਾਰੀ ਅਸੀਂ ਲਈ ਹੈ। ਵਿਜੇ ਇਸ ਦਾ ਨਾਮ ਹੈ, ਤਾਂ ਇਸ ਦੇ ਵੱਲੋਂ ਜਬਰ ਜਨਾਹ ਕਰਨ ਦੀ ਕੋਸ਼ਿਸ਼ ਜਿਹੜੀ ਹੈ ਬੱਚੀ ਦੇ ਵੱਲੋਂ ਬੱਚੀ ਦੇ ਨਾਲ ਕੀਤੀ ਗਈ ਹੈ। ਤਾਂ ਹੁਣ ਬੱਚੀ ਦਾ ਮੈਡੀਕਲ ਵੀ ਕਰਵਾਇਆ ਜਾਏਗਾ। SHO division number 8 ਥਾਣਾ ਦੇ ਰਾਜਵਿੰਦਰ ਸਿੰਘ ਸਾਡੇ ਨਾਲ ਜੁੜੇ ਸੀਗੇ ਫੋਨ ਕਾਲ ਦੇ ਉੱਪਰ, ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ, ਜਾਣਕਾਰੀ ਲਈ ਹੈ ਕਿ ਇਸ ਦੇ ਵੱਲੋਂ ਜਬਰ ਜਨਾਹ ਕਰਨ ਦੀ ਕੋਸ਼ਿਸ਼ ਜਿਹੜੀ ਉਹ ਕੀਤੀ ਗਈ। ਬੱਚੀ ਨੂੰ ਸਕੂਲ ਜਾਂਦਿਆਂ ਇਸ ਨੇ ਰੋਕਿਆ ਔਰ ਵਰਗਲਾ ਕੇ ਆਪਣੇ ਕਮਰੇ ਦੇ ਵਿੱਚ ਲੈ ਲਿਆ। ਤਾਂ ਮੁਹੱਲਾ ਵਾਸੀਆਂ ਨੇ ਜਦੋਂ ਦੇਖਿਆ ਤਾਂ ਇਹਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਸੀਗੀ, ਤਾਂ ਇਸ ਨੂੰ ਮੌਕੇ ਤੇ ਫੜ ਕੇ ਤੇ ਇਸ ਦਾ ਕੁਟਾਪਾ ਜਿਹੜਾ ਉਹ ਚਾੜਿਆ ਗਿਆ। ਤਾਂ ਹੁਣ ਮਾਮਲਾ ਜਿਹੜਾ ਪੁਲਿਸ ਨੇ ਦਰਜ ਕਰ ਲਿਆ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ये बच्ची को लेके गया था घर पे तू?
ना, वहां से बोली तो वहां से ला के रास्ते यहाँ छोड़ा ना, तो बोलती है, अंकल, मैं पानी पीना है। मैं बोला कि चल बेटा, मैं पानी पिलाता हूँ। मैं लड़की वहीं पे थी, मैं चल, मैं
ਕਿੱਥੋਂ ਲੈ ਕੇ ਕਿੱਥੋਂ ਲੈ ਕੇ ਆਇਆ ਤੂੰ ਲੜਕੀ ਨੂੰ?
ਕਿੱਥੋਂ ਲੈ ਕੇ
ਕਿੱਥੋਂ ਲੈ ਕੇ ਆਇਆ?
वो यहाँ गली से आई ना, स्कूल से मुड़ के आई। अब बाबूजी कोई गल चला पूछ ले, मैं लड़की लड़की में थी।
ਨਹੀਂ, ਬੱਚੇ ਦੇ ਘਰ ਦੇ ਨਹੀਂ ਲਿਆਣ ਜਾਂਦੇ ਉਹਨੂੰ ਸਕੂਲੋਂ ਕਿ ਰੋਜ਼ ਤੁਸੀਂ ਲਿਆਣ ਜਾਣਾ?
ना ना, वो दूसरे मेरे पड़ोसी की लड़की है।
ਜਗਬਾਣੀ ਟੀਵੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਜਸਪਾਲ ਸਿੰਘ ਸੰਧੂ। ਜਲੰਧਰ ਦੇ ਵਿੱਚ ਇੱਕ ਵੱਡੀ ਰੂਹ ਕੰਬਾਊ ਵਾਰਦਾਤ ਵਾਪਰੀ ਹੈ। ਤੁਹਾਨੂੰ ਦੱਸ ਦਈਏ ਕਿ ਇੱਕ ਹੋਰ ਪ੍ਰਵਾਸੀ ਦੇ ਵੱਲੋਂ ਘਿਨਾਉਣੀ ਹਰਕਤ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਹੈ। ਤੁਹਾਨੂੰ ਦੱਸ ਦਈਏ ਕਿ ਇੱਕ ਛੋਟੀ 4 ਸਾਲ ਦੀ ਬੱਚੀ ਜਿਹੜੀ ਸਕੂਲ ਜਾ ਰਹੀ ਸੀ ਔਰ ਵਰਗਲਾ ਕੇ, ਚਾਕਲੇਟ ਦੇ ਕੇ ਤੇ ਪ੍ਰਵਾਸੀ ਜਿਹੜਾ ਆ ਉਸ ਬੱਚੀ ਨੂੰ ਆਪਣੇ ਕਮਰੇ ਦੇ ਵਿੱਚ ਲੈ ਜਾਂਦਾ ਹੈ ਔਰ ਉਸ ਦੇ ਨਾਲ ਜਬਰ ਜਨਾਹ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਇਹ ਤਾਂ ਜਦੋਂ ਮੁਹੱਲਾ ਵਾਸੀਆਂ ਨੇ ਦੇਖਿਆ ਕਿ ਇਹ ਪ੍ਰਵਾਸੀ ਜਿਹੜਾ ਆ ਇੱਕ ਛੋਟੀ ਬੱਚੀ ਨੂੰ ਜਿਹੜੀ ਸਕੂਲ ਦੇ ਵਾਸਤੇ ਤਿਆਰ ਹੋਈ ਹੈ, ਸਕੂਲ ਦੀ ਡਰੈਸ ਪਾਈ ਹੋਈ ਹੈ, ਉਸ ਨੂੰ ਆਪਣੇ ਕਮਰੇ ਦੇ ਵਿੱਚ ਲੈ ਗਿਆ ਹੈ। ਤਾਂ ਜਦੋਂ ਮੁਹੱਲਾ ਵਾਸੀਆਂ ਨੇ ਦੇਖਿਆ ਤਾਂ ਮੌਕੇ ਤੇ ਹੀ ਇਹਦੀ ਮਨਸ਼ਾ ਦਾ ਲੋਕਾਂ ਨੂੰ ਪਤਾ ਲੱਗ ਗਿਆ ਤੇ ਉਸ ਤੋਂ ਬਾਅਦ ਲੋਕਾਂ ਨੇ ਇਸ ਦਾ ਕੁਟਾਪਾ ਚਾੜਿਆ ਮੌਕੇ ਦੇ ਉੱਪਰ ਹੀ। ਤਾਂ ਜਬਰ ਜਨਾਹ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਇਹ ਵੀ ਇੱਕ ਪ੍ਰਵਾਸੀ ਹੈ ਜਿਹੜਾ ਬਿਹਾਰ ਦਾ ਰਹਿਣ ਵਾਲਾ ਔਰ ਪਿਛਲੇ 9 ਸਾਲ ਤੋਂ ਜਲੰਧਰ ਦੇ ਵਿੱਚ ਰਹਿ ਰਿਹਾ ਸੀਗਾ ਔਰ ਇਹ ਮਜ਼ਦੂਰੀ ਦਾ ਕੰਮ ਕਰਦਾ ਹੈ। ਔਰ ਜਿਹੜੀ ਲੜਕੀ ਹੈ, 4 ਸਾਲ ਦੀ ਜਿਹੜੀ ਬੱਚੀ ਹੈ, ਉਹ ਵੀ ਇਸ ਦੀ ਪੜੋਸੀ ਹੈ ਜਿਹੜੀ ਸਕੂਲ ਚੱਲੀ ਸੀ, ਤਾਂ ਚਾਕਲੇਟ ਦੇ ਕੇ ਵਰਗਲਾ ਕੇ ਇਹ ਪ੍ਰਵਾਸੀ ਜਿਹੜਾ ਆ ਉਸ ਨੂੰ ਕਮਰੇ ਦੇ ਵਿੱਚ ਲੈ ਜਾਂਦਾ ਹੈ ਤੇ ਉਸ ਦੇ ਨਾਲ ਜਬਰ ਜਨਾਹ ਕਰਨ ਦੀ ਕੋਸ਼ਿਸ਼ ਜਿਹੜੀ ਇਸ ਦੇ ਵੱਲੋਂ ਉਹ ਕੀਤੀ ਗਈ ਹੈ। ਇਹ ਤਾਂ ਮੌਕਾ ਰਹਿੰਦਿਆਂ ਮੁਹੱਲਾ ਵਾਸੀਆਂ ਨੇ ਇਹਨੂੰ ਦੇਖ ਲਿਆ, ਇਹਨੂੰ ਫੜ ਲਿਆ ਔਰ ਮੌਕੇ ਤੇ ਹੀ ਇਸ ਦਾ ਕੁਟਾਪਾ ਜਿਹੜਾ ਆ ਉਹ ਚਾੜਿਆ ਜਾ ਰਿਹਾ। ਮੌਕੇ ਦੀਆਂ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਪਹਿਲਾਂ ਹੀ ਅਜਿਹੀ ਰੂਹ ਕੰਬਾਊ ਵਾਰਦਾਤ ਜਿਹੜੀ ਹੈ ਉਹ ਪਹਿਲਾਂ ਹੁਸ਼ਿਆਰਪੁਰ ਦੇ ਵਿੱਚ ਵਾਪਰੀ, ਜਿੱਥੇ ਇੱਕ ਬੱਚੇ ਦੇ ਨਾਲ ਜਬਰ ਜਨਾਹ ਕੀਤਾ ਗਿਆ। ਤਾਂ ਇਹ ਲਗਾਤਾਰ ਦੂਜੀ ਵਾਰਦਾਤ ਜਿਹੜੀ ਹੈ ਉਹ ਇੱਕ ਪ੍ਰਵਾਸੀ ਦੇ ਵੱਲੋਂ ਸਾਹਮਣੇ ਆਈ ਹੈ। ਜਲੰਧਰ ਦੇ ਸੋਢਲ ਏਰੀਏ ਦੇ ਨੇੜੇ ਇਹ ਘਟਨਾ ਵਾਪਰੀ ਹੈ, ਜਿੱਥੇ ਇੱਕ ਪ੍ਰਵਾਸੀ ਮਜ਼ਦੂਰ ਦੇ ਵੱਲੋਂ 4 ਸਾਲਾ ਬੱਚੀ ਜਿਹੜੀ ਸਕੂਲ ਜਾ ਰਹੀ ਸੀ, ਉਸ ਨੂੰ ਵਰਗਲਾ ਕੇ, ਚਾਕਲੇਟ ਦੇ ਕੇ ਤੇ ਆਪਣੇ ਕਮਰੇ ਦੇ ਵਿੱਚ ਲੈ ਗਿਆ ਔਰ ਕਮਰੇ ਦੇ ਵਿੱਚ ਖੜ ਕੇ ਬੱਚੀ ਦੇ ਨਾਲ ਜਬਰ ਜਨਾਹ ਕਰਨ ਦੀ ਕੋਸ਼ਿਸ਼ ਇਸ ਦੇ ਵੱਲੋਂ ਕੀਤੀ ਗਈ ਹੈ। ਪਰ ਤੁਹਾਨੂੰ ਦੱਸ ਦਈਏ ਕਿ ਸਮਾਂ ਰਹਿੰਦਿਆਂ ਮੁਹੱਲਾ ਵਾਸੀਆਂ ਨੇ ਇਸ ਨੂੰ ਦੇਖ ਲਿਆ ਕਿ ਬੱਚੀ ਨੂੰ ਕਮਰੇ ਦੇ ਵਿੱਚ ਲੈ ਕੇ ਗਿਆ ਹੈ ਔਰ ਤੁਰੰਤ ਮੁਹੱਲਾ ਵਾਸੀ ਜਿਹੜੇ ਆ ਉਹ ਇਕੱਠੇ ਹੁੰਦੇ ਆ ਔਰ ਇਕੱਠੇ ਹੋ ਕੇ ਜਦੋਂ ਇਹਦੀ ਮਨਸ਼ਾ ਦਾ ਪਤਾ ਲੱਗਦਾ ਹੈ, ਕਿਉਂਕਿ ਇਹ ਕਿਰਾਏ ਦੇ ਉੱਪਰ ਰਹਿ ਰਿਹਾ ਸੀਗਾ, ਤਾਂ ਮੌਕੇ ਤੇ ਹੀ ਇਸ ਨੂੰ ਮੁਹੱਲਾ ਵਾਸੀਆਂ ਨੇ ਫੜ ਲਿਆ ਔਰ ਇਸ ਦਾ ਰੱਸੀਆਂ ਦੇ ਨਾਲ ਬੰਨ੍ਹ ਕੇ ਕੁਟਾਪਾ ਚਾੜਿਆ ਗਿਆ ਔਰ ਪੁਲਿਸ ਨੂੰ ਵੀ ਮੌਕੇ ਦੇ ਉੱਪਰ ਬੁਲਾਇਆ ਗਿਆ ਹੈ। ਤਾਂ ਇਹ ਲਗਾਤਾਰ ਹੁਣ ਪ੍ਰਵਾਸੀ ਜਿਹੜੇ ਹੈ ਉਹ ਇਸ ਤਰੀਕੇ ਦੀ ਗੰਦਗੀ ਜਿਹੜੀ ਹੈ ਪੰਜਾਬ ਦੇ ਵਿੱਚ ਫੈਲਾ ਰਹੇ ਹੈ। ਸੋ ਇਹ ਦੂਜਾ ਮਾਮਲਾ ਸਾਹਮਣੇ ਆ ਚੁੱਕਿਆ ਹੈ। ਪਹਿਲਾਂ ਹੁਸ਼ਿਆਰਪੁਰ ਦੇ ਵਿੱਚ ਦਰਿੰਦਗੀ ਦੀਆਂ ਸਾਰੀਆਂ ਹੱਦਾਂ ਪਾਰ ਕੀਤੀਆਂ ਗਈਆਂ, ਉੱਥੋਂ ਰੂਹ ਕੰਬਾਊ ਵਾਰਦਾਤ ਸਾਹਮਣੇ ਆਈ ਤੇ ਹੁਣ ਦੂਜੀ ਜਿਹੜੀ ਇਹ ਵਾਰਦਾਤ ਵਾਪਰੀ ਹੈ, ਇਹ ਜਲੰਧਰ ਦੇ ਸੋਢਲ ਏਰੀਏ ਦੇ ਵਿੱਚ ਵਾਪਰੀ ਹੈ, ਜਿਨੇ ਇੱਕ ਵਾਰ ਫਿਰ ਰੂਹ ਕੰਬਾ ਕੇ ਰੱਖ ਦਿੱਤੀ ਹੈ। ਮੌਕੇ ਦੀਆਂ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਸ ਨੂੰ, ਇਹ ਪ੍ਰਵਾਸੀ ਜਿਹੜਾ ਇਸ ਨੂੰ ਫੜਿਆ ਹੋਇਆ ਮੁਹੱਲਾ ਨਿਵਾਸੀਆਂ ਨੇ ਔਰ ਇਸ ਦੀ ਛਿੱਤਰ ਪਰੇਡ ਜਿਹੜੀ ਉਹ ਕੀਤੀ ਜਾ ਰਹੀ ਹੈ। 4 ਸਾਲਾ ਬੱਚੀ ਨੂੰ ਵਰਗਲਾ ਕੇ ਇਹ ਆਪਣੇ ਕਮਰੇ ਦੇ ਵਿੱਚ ਲੈ ਗਿਆ ਤੇ ਇਸ ਦੇ ਨਾਲ ਜਬਰ ਜਨਾਹ ਕਰਨ ਦੀ ਕੋਸ਼ਿਸ਼ ਜਿਹੜੀ ਹੈ ਕਮਰੇ ਦੇ ਵਿੱਚ ਉਹ ਕੀਤੀ ਗਈ ਹੈ। ਤਾਂ ਇਹ ਮੌਕੇ ਦੀਆਂ ਤਸਵੀਰਾਂ ਨੇ। ਮੌਕੇ ਤੇ ਹੀ ਇਸ ਨੂੰ ਮੁਹੱਲਾ ਨਿਵਾਸੀਆਂ ਨੇ ਸਮਾਂ ਰਹਿੰਦਿਆਂ, ਤੁਹਾਨੂੰ ਦੱਸ ਦਈਏ ਕਿ ਕਾਬੂ ਕਰ ਲਿਆ ਔਰ ਕਾਬੂ ਕਰਨ ਤੋਂ ਬਾਅਦ ਦੇ ਵਿੱਚ ਇਸ ਦਾ ਕੁਟਾਪਾ ਜਿਹੜਾ ਉਹ ਚਾੜਿਆ ਗਿਆ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਦੋਨੋਂ ਬੱਚੇ ਜਿਹੜੇ ਆ, ਦੋਨੋਂ ਭੈਣ ਭਰਾ ਜਦੋਂ ਸਕੂਲੇ ਗਏ ਔਰ ਸਕੂਲੇ ਘਰਦਿਆਂ ਨੇ ਭੇਜੇ, ਪਰ ਜਿਹੜੀ ਬੱਚੀ ਹੈ ਉਸ ਨੂੰ ਰਸਤੇ ਦੇ ਵਿੱਚੋਂ ਹੀ, ਤਕਰੀਬਨ 9 ਕੁ ਵਜੇ ਦਾ ਸਮਾਂ ਸੀਗਾ ਦੁਪਹਿਰ ਦਾ, ਦਿਨ ਦਾ, ਔਰ ਇਹ ਬੱਚੀ ਨੂੰ ਇਸਨੇ ਰਸਤੇ ਦੇ ਵਿੱਚੋਂ ਹੀ ਕੋਈ ਚਾਕਲੇਟ ਦਾ ਬਹਾਨਾ ਦੇ ਕੇ, ਕੋਈ ਪਿਆਰ ਦੇ ਨਾਲ ਫੁਸਲਾ ਲਿਆ, ਕਿਉਂਕਿ 4 ਕੁ ਸਾਲ ਦੇ ਬੱਚੇ ਨੂੰ ਕਿੰਨਾ ਕੁ ਪਤਾ ਹੁੰਦਾ ਹੈ ਕਿ ਕੀ ਸਹੀ ਹੈ ਔਰ ਕੀ ਗਲਤ ਹੈ। ਔਰ ਬੱਚੀ ਨੂੰ ਵਰਗਲਾ ਕੇ ਇਹ ਆਪਣੇ ਕਮਰੇ ਦੇ ਵਿੱਚ ਲੈ ਗਿਆ ਔਰ ਜਿਹੜਾ ਬੱਚੀ ਦਾ ਘਰ ਸੀ ਉਹ ਵੀ ਇਸ ਦੇ ਪੜੋਸ ਦੇ ਵਿੱਚ ਹੈ। ਇਹ ਕਿਰਾਏ ਤੇ ਰਹਿ ਰਿਹਾ ਹੈ ਔਰ ਕਿਰਾਏ ਤੇ ਪ੍ਰੇਮ ਨਗਰ ਦੇ ਵਿੱਚ ਜਦੋਂ ਰਹਿ ਰਿਹਾ ਤਾਂ ਜਦੋਂ ਬੱਚੀ ਦੀ ਮਾਂ ਜਿਹੜੀ ਹੈ ਉਹ ਤਕਰੀਬਨ 11-12 ਕੁ ਵਜੇ ਜਦੋਂ ਬੱਚੀ ਨੂੰ ਸਕੂਲ ਦੇ ਵਿੱਚੋਂ ਲੈਣ ਗਈ ਤਾਂ ਦੇਖਿਆ ਕਿ ਬੱਚੀ ਸਕੂਲ ਦੇ ਵਿੱਚ ਨਹੀਂ ਸੀਗੀ। ਤਾਂ ਉਸ ਤੋਂ ਬਾਅਦ ਜਦੋਂ ਪਤਾ ਲੱਗਿਆ ਤਾਂ ਮੁਹੱਲਾ ਵਾਸੀਆਂ ਨੇ ਵੇਖਿਆ ਕਿ ਇਹ ਜਿਹੜਾ ਪ੍ਰਵਾਸੀ ਹੈ, ਇਹ ਉਸ ਬੱਚੀ ਨੂੰ ਆਪਣੇ ਕਮਰੇ ਦੇ ਵਿੱਚ ਲੈ ਗਿਆ। ਤਾਂ ਜਦੋਂ ਲੋਕਾਂ ਨੇ ਦੇਖਿਆ ਔਰ ਲੋਕ ਵੀ ਇਕੱਠੇ ਹੋ ਗਏ, ਸਾਰੇ ਮੁਹੱਲਾ ਨਿਵਾਸੀ, ਤਾਂ ਇਸ ਨੂੰ ਮੌਕੇ ਦੇ ਉੱਪਰ ਫੜਿਆ ਤਾਂ ਇਸ ਦਾ ਕੁਟਾਪਾ ਜਿਹੜਾ ਆ ਉਹ ਚਾੜਿਆ ਗਿਆ ਹੈ। ਤਾਂ ਇਹ ਤਸਵੀਰਾਂ ਦਿਖਾ ਰਹੇ ਹਾਂ। ਹਾਲਾਂਕਿ ਪੁਲਿਸ ਦਾ ਵੀ ਕਹਿਣਾ ਹੈ ਕਿ ਇਸ ਦੇ ਵੱਲੋਂ ਜਬਰ ਜਨਾਹ ਕਰਨ ਦੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਗਈ ਹੈ। ਤਾਂ ਮੇਰੇ ਨਾਲ ਡਿਵੀਜ਼ਨ ਨੰਬਰ 8 ਦੇ ਐਸਐਚਓ ਰਾਜਵਿੰਦਰ ਸਿੰਘ ਜੁੜ ਚੁੱਕੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਆ, ਇਸ ਮਾਮਲੇ ਦੇ ਉੱਪਰ ਵਧੇਰੀ ਜਾਣਕਾਰੀ ਲੈਂਦੇ ਆ। ਤਾਂ ਐਸਐਚਓ ਸਾਹਿਬ, ਇਹ ਪੂਰਾ ਮਾਮਲਾ ਕੀ ਹੈ? ਇੱਕ ਪ੍ਰਵਾਸੀ ਦੇ ਵੱਲੋਂ ਕਿਸ ਤਰੀਕੇ ਦੀ ਇਹ ਹਰਕਤ ਕੀਤੀ ਗਈ, ਇਹਦੇ ਬਾਰੇ ਜਾਣਕਾਰੀ ਜ਼ਰੂਰ ਦਿਓ।
ਹਾਂਜੀ, ਇੱਕ ਬੱਚੀ ਸੀ 4 ਸਾਲ ਦੀ। ਇਹ ਪ੍ਰੀਤਨਗਰ ਰਹਿੰਦੇ ਸੀ ਤੇ ਉੱਥੇ ਪ੍ਰਵਾਸੀ ਦੁਆਰਾ ਉਹਦੇ ਨਾਲ ਜਬਰ ਜਨਾਹ ਕਰਨ ਦੀ ਕੋਸ਼ਿਸ਼ ਕੀਤੀ ਗਈ। 112 ਤੇ ਕਾਲ ਆਇਆ ਹੈ। ਕਾਲ ਤੇ ਇਮੀਡੀਏਟਲੀ ਮੇਰੇ ਥਾਣੇਦਾਰ ਸਾਹਿਬ, ਜਿਹੜੇ ਮੇਰੇ ਡਿਊਟੀ ਅਫਸਰ, ਮੌਕੇ ਤੇ ਪਹੁੰਚੇ।
ਜੀ।
ਤਦ ਤੱਕ ਲੋਕਾਂ ਨੇ ਉਹਨੂੰ ਫੜ ਕੇ ਰੱਖਿਆ ਹੋਇਆ ਸੀ ਤੇ ਮੈਂ ਉਸ ਸਮੇਂ ਕੋਰਟ 'ਚ ਸੀ, ਐਨਡੀਪੀਐਸ ਦੀ ਐਵੀਡੈਂਸ ਸੀ ਮੇਰੀ। ਤੇ ਉੱਥੋਂ ਮੈਂ ਵੀ ਰਸ਼ ਕਰਕੇ ਆ ਗਿਆ ਮੌਕੇ ਤੇ। ਮੌਕੇ ਤੇ ਇਸ ਬੰਦੇ ਨੂੰ ਫੜਿਆ, ਪੁੱਛਗਿੱਛ ਕੀਤੀ ਤੇ ਇਸ ਬੰਦੇ ਦਾ ਨਾਮ ਵਿਜੇ ਹੈ, ਲੈਂਟਰ ਪਾਉਣ ਦਾ ਇਹ ਕੰਮ ਕਰਦਾ।
ਠੀਕ ਹੈ।
ਤੇ ਉਸੇ ਮਹੱਲੇ ਰਹਿੰਦਾ। ਤੇ ਇਹ ਜਿਹੜੀ ਬੱਚੀ ਹੈ, ਇਸ ਦੀ ਬੱਚੀ ਦੀ ਸਹੇਲੀ, ਛੋਟੀਆਂ ਦੋ ਬੱਚੀਆਂ, ਮਤਲਬ ਇਹਦੀ ਸਹੇਲੀ, ਇਕੱਠੇ ਸਕੂਲ ਆਉਂਦੇ ਸੀ। ਅੱਜ ਇਹ ਸਕੂਲ ਤੋਂ ਜਦੋਂ ਆਈ ਬੱਚੀ, ਜਦੋਂ ਸਕੂਲ ਤੇ ਜਾਣਾ ਸੀ, ਉਦੋਂ ਇਹਨੂੰ ਕੁਛ ਉਹਦੇ ਨਾਲ ਜਬਰ ਜਨਾਹ ਕਰਨ ਦੀ ਕੋਸ਼ਿਸ਼ ਕੀਤੀ ਤੇ ਉੱਥੇ ਲੋਕਾਂ ਨੇ ਫੜ ਕੇ ਇਹਨੂੰ ਫਿਰ ਇਹਦਾ ਚੰਗੀ ਤਰ੍ਹਾਂ ਇਹਦਾ ਜੋ ਤਸੱਲੀ ਕਰਾਈ ਲੋਕਾਂ ਨੇ ਉਹਦੀ।
ਐਸਐਚਓ ਸਾਹਿਬ, ਇਹ ਬੱਚੀ ਜਦੋਂ ਸਕੂਲ ਜਾਂਦੀ ਹੈ ਤਾਂ ਬੱਚੀ ਨੂੰ ਵਰਗਲਾ ਕੇ, ਕੋਈ ਚਾਕਲੇਟ ਦੇ ਕੇ ਤੇ ਆਪਣੇ ਕਮਰੇ ਦੇ ਵਿੱਚ ਲੈ ਜਾਂਦਾ, ਇਹ ਵੀ ਗੱਲ ਸਾਹਮਣੇ ਆ ਰਹੀ ਹੈ ਕਿ ਆਪਣੇ ਕਮਰੇ ਤੱਕ ਲੈ ਗਿਆ ਸੀਗਾ ਇਹ।
ਕੁਛ ਲੜਕੀ ਨੂੰ ਕੁਛ ਕਰਕੇ ਨਾ, ਕੁਛ ਟੌਫੀ ਚਾਕਲੇਟ ਟਾਈਪ ਕੁਛ ਕਰਕੇ, ਗੱਲ ਕਰਕੇ ਉਹਦੇ ਨਾਲ ਤੇ ਲੜਕੀ ਨੂੰ ਆਪਣੇ ਕਮਰੇ 'ਚ ਲੈ ਜਾਂਦਾ, ਉੱਥੇ ਲੜਕੀ ਦੇ ਨਾਲ ਜਬਰ ਜਨਾਹ ਕਰਨ ਦੀ ਕੋਸ਼ਿਸ਼ ਕਰਦਾ।
ਤੇ ਕੋਈ ਐਸੀ ਵਾਰਦਾਤ ਹੋਈ ਤਾਂ ਨਹੀਂ ਹੈ, ਕੋਈ ਐਵੀਡੈਂਸ ਤਾਂ ਨਹੀਂ ਮਿਲਿਆ?
ਅਜੇ ਦੇਖੋ, ਸਾਰਾ ਮੈਟਰ ਅੰਡਰ ਇਨਵੈਸਟੀਗੇਸ਼ਨ ਆ, ਮੈਡੀਕਲ ਕਰਵਾ ਰਹੇ ਆ ਬੱਚੀ ਦਾ।
ਠੀਕ ਹੈ।
ਮੈਡੀਕਲ ਤੋਂ ਬਾਅਦ ਹੀ ਆਪਾਂ ਸਿੱਧ ਕਰਵਾ, ਵੈਸੇ ਆਪਾਂ FIR launch ਕਰ ਰਹੇ ਹਾਂ ਬਣਦੀ ਧਾਰਾ ਦੇ ਵਿੱਚ।
ਜੀ, ਤਾਂ ਐਸਐਚਓ ਸਾਹਿਬ, ਇਹ ਵੀ ਜਾਣਕਾਰੀ ਦੇ ਵਿੱਚ ਵਾਧਾ ਕਰਿਓ, ਜਿਹੜੇ ਦਰਸ਼ਕ ਵੀ ਦੇਖ ਰਹੇ ਨੇ, ਕਿ ਇਹ ਜਿਹੜਾ ਮੁਲਜ਼ਮ ਹੈ ਜਿਸ ਨੂੰ ਤੁਸੀਂ ਹੁਣ ਹਿਰਾਸਤ ਦੇ ਵਿੱਚ ਲੈ ਲਿਆ ਹੈ, ਇਹਦਾ ਪੂਰਾ ਨਾਮ ਕੀ ਹੈ, ਇਹ ਬੈਕਗ੍ਰਾਉਂਡ ਤੋਂ ਕਿੱਥੋਂ ਦਾ ਰਹਿਣ ਵਾਲਾ ਹੈ ਔਰ ਪੰਜਾਬ ਦੇ ਵਿੱਚ ਕਿੰਨੇ ਚਿਰ ਤੋਂ ਰਹਿ ਰਿਹਾ ਹੈ?
ਪੰਜਾਬ ਵਿੱਚ 9-10 ਸਾਲ ਤੋਂ ਰਹਿ ਰਿਹਾ। ਇਹਦਾ ਪੂਰਾ ਨਾਮ ਵਿਜੇ ਕੁਮਾਰ ਸਨ ਆਫ ਸੰਤ ਰਾਮ ਹੈ, ਯੂਪੀ ਦਾ ਰਹਿਣ ਵਾਲਾ ਤੇ ਪਿਛਲੇ 9-10 ਸਾਲ ਤੋਂ ਪੰਜਾਬ 'ਚ ਰਹਿ ਰਹੇ, ਬੱਚੇ ਵੀ ਇਹਦੇ ਇੱਥੇ ਹੀ ਆ। ਬੜਾ ਸ਼ਰਾਬੀ ਕਿਸਮ ਦਾ ਬੰਦਾ ਹੈਗਾ ਹੈ।
ਕੋਈ ਪਹਿਲਾਂ ਵੀ ਇਸ ਦੇ ਉੱਪਰ ਕੋਈ ਮਾਮਲਾ ਦਰਜ ਹੈਗਾ ਹੈ, ਕੋਈ ਨਸ਼ੇ ਦਾ ਜਾਂ ਐਸੀ ਛੇੜਖਾਨੀ ਦਾ?
ਨਹੀਂ, ਕੋਈ ਏਦਾਂ ਦਾ ਮਾਮਲਾ ਦਰਜ ਨਹੀਂ। ਲੈਂਟਰ ਪਾਉਣ ਦਾ ਕੰਮ ਕਰਦਾ, ਲੇਬਰ ਦਾ ਕੰਮ ਕਰਦਾ ਹੈ।
ਤਾਂ ਜਿਸ ਬੱਚੀ ਦੇ ਨਾਲ ਇਹਨੇ ਇਸ ਹਰਕਤ ਨੂੰ ਅੰਜਾਮ ਦਿੱਤਾ ਹੈ, ਉਹ ਬੱਚੀ ਪੜੋਸੀ ਸੀਗੇ ਇਹਦੀ, ਆਪਸ ਦੇ ਵਿੱਚ ਜਾਣਦੇ ਸੀਗੇ ਪਰਿਵਾਰਕ ਇੱਕ ਦੂਜੇ ਨੂੰ?
ਆਸ ਮੁਹੱਲੇ ਦੇ ਰਹਿਣ ਵਾਲੇ।
ਠੀਕ ਹੈ, ਤਾਂ ਹੁਣ ਅਗਲੀ ਕਾਰਵਾਈ ਕੀ ਕੀਤੀ ਜਾ ਰਹੀ ਹੈ? ਸਟੇਟਮੈਂਟ ਪਰਿਵਾਰ ਦੀ ਰਿਕਾਰਡ ਕਰ ਲਈ ਹੈ?
ਹਾਂ, ਬਿਲਕੁਲ ਕਰ ਰਹੇ ਆ। ਲੜਕੀ ਮੇਰੀ ਇੱਕ ਸਬ ਇੰਸਪੈਕਟਰ ਬਿਆਨ ਲਿਖ ਰਹੀ ਹੈ।
ਜੀ।
ਤੇ ਉਹ ਬਿਆਨ ਦੇ ਕੇ ਉਸ ਤੋਂ ਬਾਅਦ ਆਪਾਂ FIR launch ਕਰ ਰਹੇ ਹਾਂ ਤੇ ਸਖਤ ਤੋਂ ਸਖਤ ਧਾਰਾ ਦੇ ਵਿੱਚ ਪਰਚਾ ਦੇਵਾਂਗੇ।
ਠੀਕ ਹੈ ਜੀ, ਠੀਕ ਹੈ। ਬਹੁਤ ਬਹੁਤ ਧੰਨਵਾਦ ਐਸਐਚਓ ਸਾਹਿਬ। ਤਾਂ ਤੁਸੀਂ ਸੁਣਿਆ ਕਿ ਪੂਰੀ ਜਾਣਕਾਰੀ ਅਸੀਂ ਲਈ ਹੈ। ਵਿਜੇ ਇਸ ਦਾ ਨਾਮ ਹੈ, ਤਾਂ ਇਸ ਦੇ ਵੱਲੋਂ ਜਬਰ ਜਨਾਹ ਕਰਨ ਦੀ ਕੋਸ਼ਿਸ਼ ਜਿਹੜੀ ਹੈ ਬੱਚੀ ਦੇ ਵੱਲੋਂ ਬੱਚੀ ਦੇ ਨਾਲ ਕੀਤੀ ਗਈ ਹੈ। ਤਾਂ ਹੁਣ ਬੱਚੀ ਦਾ ਮੈਡੀਕਲ ਵੀ ਕਰਵਾਇਆ ਜਾਏਗਾ। ਐਸਐਚਓ ਡਿਵੀਜ਼ਨ ਨੰਬਰ 8 ਥਾਣਾ ਦੇ ਰਾਜਵਿੰਦਰ ਸਿੰਘ ਸਾਡੇ ਨਾਲ ਜੁੜੇ ਸੀਗੇ ਫੋਨ ਕਾਲ ਦੇ ਉੱਪਰ, ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ, ਜਾਣਕਾਰੀ ਲਈ ਹੈ ਕਿ ਇਸ ਦੇ ਵੱਲੋਂ ਜਬਰ ਜਨਾਹ ਕਰਨ ਦੀ ਕੋਸ਼ਿਸ਼ ਜਿਹੜੀ ਉਹ ਕੀਤੀ ਗਈ, ਬੱਚੀ ਨੂੰ ਸਕੂਲ ਜਾਂਦਿਆਂ ਇਸ ਨੇ ਰੋਕਿਆ ਔਰ ਵਰਗਲਾ ਕੇ ਆਪਣੇ ਕਮਰੇ ਦੇ ਵਿੱਚ ਲੈ ਲਿਆ। ਤਾਂ ਮੁਹੱਲਾ ਵਾਸੀਆਂ ਨੇ ਜਦੋਂ ਦੇਖਿਆ ਤਾਂ ਇਹਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਸੀਗੀ, ਤਾਂ ਇਸ ਨੂੰ ਮੌਕੇ ਤੇ ਫੜ ਕੇ ਤੇ ਇਸ ਦਾ ਕੁਟਾਪਾ ਜਿਹੜਾ ਉਹ ਚਾੜਿਆ ਗਿਆ। ਤਾਂ ਹੁਣ ਮਾਮਲਾ ਜਿਹੜਾ ਪੁਲਿਸ ਨੇ ਦਰਜ ਕਰ ਲਿਆ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ये बच्ची को लेके गया था घर पे तू?
ना, वहां से बोली तो वहां से ला के रास्ते यहाँ छोड़ा ना, तो बोलती अंकल, मैं पानी पीना है। मैं बोला कि चल बेटा, मैं पानी पिलाता हूँ। मैं लड़की वहीं पे थी, मैं चल मैं
ਕਿੱਥੋਂ ਲੈ ਕੇ ਲੈ ਕੇ ਆਇਆ ਤੂੰ ਲੜਕੀ ਨੂੰ?
ਕਿੱਥੋਂ ਲੈ ਕੇ ਆਇਆ?
ਕਿੱਥੋਂ ਲੈ ਕੇ ਆਇਆ?
वो यहाँ गली से आई ना, स्कूल से मुड़ के आई। अब बाबूजी कोई गल चला पूछ ले, मैं लड़की लड़की में थी।
ਨਹੀਂ, ਬੱਚੇ ਦੇ ਘਰ ਦੇ ਨਹੀਂ ਲਿਆਣ ਜਾਂਦੇ ਉਹਨੂੰ ਸਕੂਲੋਂ ਕਿ ਰੋਜ਼ ਤੁਸੀਂ ਲਿਆਣ ਜਾਣਾ?
ना ना, वो दूसरे मेरे पड़ोसी की लड़की है।